ਹਾਂਜੀ ਸਰ, ਕਿਸ ਤਰ੍ਹਾਂ ਦੀ ਰਿਕਵਰੀ ਹੋਈ ਹੈ? ਟਰੱਕ ਦੇ ਵਿੱਚੋਂ ਅਫੀਮ ਮਿਲੀ ਸੀ ਔਰ ਕੌਣ ਲੋਕ ਨੇ, ਕਿਵੇਂ ਹੋਇਆ ਜੀ?
ਕੱਲ ਸੀਆਈਏ 2 ਬਠਿੰਡਾ ਦੀ ਟੀਮ ਮਿਤੀ 20/3/2025 ਨੂੰ ਰਿੰਗ ਰੋਡ, ਮਲੋਟ ਰੋਡ ਕੋਲ ਗਸ਼ਤ ਕਰ ਰਹੀ ਸੀ। ਗਸ਼ਤ ਕਰਦਿਆਂ ਨੂੰ ਇਹਨਾਂ ਨੂੰ ਇੱਕ ਵਿਅਕਤੀ ਟਰੱਕ ਦੇ ਕੋਲ ਸ਼ੱਕੀ ਹਾਲਾਤ 'ਚ ਖੜਾ ਦਿਖਾਈ ਦਿੱਤਾ, ਜਿਸ ਨੂੰ ਇਹਨਾਂ ਨੇ ਕਾਬੂ ਕਰਕੇ ਕੰਟਰੋਲ ਰੂਮ ਤੇ ਇਤਲਾਹ ਦਿੱਤੀ ਤੇ ਮੈਂ ਮੌਕੇ ਤੇ ਪਹੁੰਚਿਆ। ਐਨਡੀਪੀਐਸ ਦੇ ਜ਼ਾਬਤੇ ਅਨੁਸਾਰ ਜਿਹੜੀ ਇਹ ਵਿਅਕਤੀ, ਜਿਹੜਾ ਸ਼ੱਕੀ ਵਿਅਕਤੀ ਸੀ, ਇਹਦੇ ਨਾਲ ਪੁੱਛਗਿੱਛ ਕਰਕੇ ਇਹਦਾ ਟਰੱਕ ਦੀ, ਇਸ ਬੰਦੇ ਦੀ ਤੇ ਇਹਦੇ ਕੋਲ ਇੱਕ ਬੈਗ ਸੀ ਜਿਹੜਾ ਟਰੱਕ 'ਚ ਪਿਆ ਸੀਗਾ। ਇਹ ਤਿੰਨਾਂ ਚੀਜ਼ਾਂ ਦੀ ਅਸੀਂ ਸਰਚ ਕੀਤੀ ਤੇ ਬੈਗ ਦੇ ਵਿੱਚੋਂ 10 ਕਿਲੋ ਅਫੀਮ ਬਰਾਮਦ ਹੋਈ, ਜਿਸ ਨੂੰ ਮੌਕੇ ਤੇ ਜਿਹੜਾ ਹੈਗਾ ਟਰੱਕ ਦੀ ਹੋਰ ਸਰਚ ਕਰਕੇ ਤੇ ਡਾਕੂਮੈਂਟਸ ਜਿਹੜੇ ਇਹਦੇ ਬਿੱਲ ਵਗੈਰਾ ਸੀਗੇ, ਉਹ ਵੀ ਕਬਜ਼ੇ 'ਚ ਲਏ ਗਏ। ਦੋਸ਼ੀ ਪਾਸੋਂ ਉਹਦਾ ਮੋਬਾਈਲ ਫੋਨ ਵੀ ਕਬਜ਼ੇ 'ਚ ਲਿਆ ਗਿਆ। ਪੁੱਛਗਿੱਛ ਕੀਤੀ ਗਈ, ਜਿਸ ਦੇ ਵਿੱਚ ਹੋਰ ਵੀ ਜਿਹੜੇ ਹੈਗੇ ਆ ਦੋ ਵਿਅਕਤੀ ਇਨਵੋਲਵ ਪਾਏ ਜਾ ਰਹੇ ਆ, ਜਿਨ੍ਹਾਂ ਦੇ ਰੋਲ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਸ ਸੰਬੰਧੀ FIR number 51 ਮਿਤੀ 20/3/2025 ਅੰਡਰ ਸੈਕਸ਼ਨ 18C, 29, 25 NDPS act, PS ਸਦਰ ਬਠਿੰਡਾ ਦਰਜ ਕੀਤਾ ਗਿਆ ਹੈ।
ਕਿੱਥੋਂ ਸਰ ਅਫੀਮ ਲੈ ਕੇ ਆਏ ਸੀ, ਅੱਗੇ ਕਿੱਥੇ ਦੇਣੀ ਸੀ ਤੇ ਕਿੱਥੋਂ ਰਹਿਣ ਵਾਲਾ ਬੰਦਾ ਹੈ?
ਇਹ ਟਰੱਕ ਜਿਹੜਾ ਸੀਗਾ, ਇਹ ਕਣਕ ਦੇ ਬੋਰਿਆਂ ਨਾਲ ਲੋਡਡ ਸੀਗਾ। ਇਹ ਮੱਧ ਪ੍ਰਦੇਸ਼, ਰਾਜਸਥਾਨ ਤੋਂ ਹੁੰਦਾ ਹੋਇਆ ਟਰੱਕ ਬਠਿੰਡਾ ਪਹੁੰਚਿਆ ਸੀਗਾ ਤੇ ਬਠਿੰਡੇ ਦੇ ਵਿੱਚ ਇਹਨੇ ਇਹ ਜਿਹੜੀ ਹੈਗੀ ਹੈ ਪਤਾ ਲੱਗਿਆ ਵੀ ਇਹਨੇ ਸਪਲਾਈ ਦੇਣੀ ਸੀ।
ਅੱਗੇ ਪੁੱਛ ਗਿੱਛ ਹੋਰ ਖੁਲਾਸੇ ਹੋ ਸਕਦੇ ਸਰ ਇਹ 'ਚ?
ਹਾਂਜੀ, ਇਸ ਜਿਹੜੀ ਸਟੇਜ ਦੇ ਉੱਤੇ ਕਿਉਂਕਿ ਕੇਸ ਅੰਡਰ ਇਨਵੈਸਟੀਗੇਸ਼ਨ ਹੈ ਤੇ ਪੁਲਿਸ ਦਾ ਅਸੀਂ ਰਿਮਾਂਡ ਲੈਣ ਜਾ ਰਹੇ ਹਾਂ। ਹੋਰ ਜਿਹੜੇ ਖੁਲਾਸੇ ਆ, ਉਹ ਅਸੀਂ ਜਦੋਂ ਸਾਡੇ ਕੋਲ ਡਿਟੇਲਸ ਪ੍ਰੋਪਰ ਆ ਗਈਆਂ, ਮੋਬਾਈਲ ਦੀ ਅਸੀਂ ਫੋਰੈਂਸਿਕ ਕਰ ਲਈ ਤੇ ਜਦੋਂ ਪੁਖਤਾ ਸਬੂਤ ਆ ਗਏ, ਉਸ ਆਧਾਰ ਤੇ ਅਸੀਂ ਕਰਾਂਗੇ।
ਕ੍ਰਿਮੀਨਲ ਰੈਕੋਰਡ ਦਾ ਲਿਆ ਸਰ ਪਹਿਲਾਂ ਤਾਂ?
ਇਹਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਆ, ਕਿਉਂਕਿ ਇਹ ਨਿਮਚ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਆ ਤੇ ਇਹਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਮਾਮਲਾ ਦਰਜ ਕਿਹੜੇ ਥਾਣੇ 'ਚ ਕੀਤਾ ਗਿਆ ਇਹਦਾ?
ਥਾਣਾ ਸਦਰ ਬਠਿੰਡਾ।
ਸਰ, ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਲੇ ਜਿਹੜਾ ਹੈਗਾ ਉਹਨੂੰ ਲੈ ਕੇ ਜਾ ਰਹੇ ਨੇ, ਥੋੜੇ ਚਿਰ ਚ ਪੇਸ਼ ਕਰਕੇ ਅਸੀਂ ਉਹਦਾ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ।